ਤੁਹਾਡਾ ਕੀ ਵਿਚਾਰ ਆ ਵੀ ਜਿਹੜੇ ਨਵੇਂ ਮੁੰਡੇ ਆਉਣਗੇ ਉਹਨਾਂ ਲਈ ਫਾਇਦਾ ਕਿ ਨੁਕਸਾਨ ਆ? ਇਹਨੇ ਕਿਹੜੇ ਕਿਹੜੇ ਮਸਲੇ ਬਣਦੇ ਕੰਮ ਦੇ ਤੌਰ ਤੇ, ਫਿਰ ਆਪਣੇ ਨਵੇਂ ਬੰਦਿਆਂ ਦਾ ਕੰਮ ਇੱਥੇ ਜ਼ਰੂਰ ਘਟ ਜਾਊਗਾ ਤੇ ਉਹਦੇ ਲਈ ਸਾਨੂੰ ਹੁਣ ਆਪਦੀ ਮਰਜ਼ੀ ਨਾਲ ਕੰਮ ਕਰੋਗੇ ਕਿ ਉਹਨਾਂ ਦੀ ਮਰਜ਼ੀ ਨਾਲ?
ਹਾਂਜੀ। ਨਹੀਂ, ਹੁਣ ਤੇ ਉਹਨਾਂ ਦੀ ਮਰਜ਼ੀ ਨਾਲ।
ਕਿਉਂਕਿ ਉਹ ਬੰਦਾ ਕੋਈ ਅਮਰੀਕਾ ਚਲਾ ਗਿਆ, ਕੋਈ ਕੈਨੇਡਾ ਚਲਾ ਗਿਆ, ਕੋਈ ਇੰਡੀਆ ਚਲਾ ਗਿਆ।
ਆਹ ਲਾ ਲਓ, ਮੈਂ 2 ਵਜੇ ਦਾ ਬੈਠਾ ਆ, ਇੱਕ ਆਰਡਰ ਪਿਆ।
ਹਾਂ,
15-20 दिन पर नेक्स्ट मंथ मे बी जनवरी पे वो बंद हो जाएगा मे बी,
ਇਹ ਤੋਂ ਘੰਟਿਆਂ ਦੇ ਵਿੱਚ ਉਹ ਜ਼ਿਆਦਾ ਕੰਮ ਨਹੀਂ ਕਰ ਪਾਉਣਗੇ, ਉਹਨਾਂ ਦੀ ਫਿਕਸ ਤਨਖਾਹ ਹੋ ਜੂਗੀ ਜੇਕਰ Glovo ਨੇ ਇਹ ਚੇਂਜ। ਆਪਾਂ ਜਿੰਨੀ ਜੋਗੇ ਹੋਏ ਖੜਾਂਗੇ ਭਰਾਵਾਂ ਨਾਲ, ਗਲਵਜ਼ ਪਾਉਣੇ ਪਾਉਣੇ ਆ, ਠੀਕ ਆ, ਓਕੇ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ chann brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਜੇਕਰ ਵੀਡੀਓ ਚੰਗੀ ਲੱਗ ਜਾਏ ਮੇਰੇ ਕਿਸੇ ਭੈਣ ਭਰਾ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਾਂ ਗੱਲ ਕਰਾਂਗੇ ਬੜੀ ਹੀ ਇੰਡਿਸਪੈਂਸੀਬਲ, ਬੜੀ ਹੀ ਜ਼ਰੂਰੀ, ਜੋ ਕਿ ਨਵੇਂ ਮੁੰਡਿਆਂ ਤੇ ਬਹੁਤ ਵੱਡਾ ਇਫੈਕਟ ਪਾਊਗੀ, ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਗੱਲ ਕਰਾਂਗੇ ਅੱਜ ਆਪਾਂ Glovo ਦੀ। ਜਿਹੜੇ ਮੁੰਡੇ ਨਵੇਂ ਆਉਂਦੇ ਉਹਨਾਂ ਦਾ ਰੁਜ਼ਗਾਰ ਚੱਲਦਾ ਸੀ ਤੇ ਜੇਕਰ ਹੁਣ ਚੇਂਜਿੰਗ ਉਹਦੇ ਵਿੱਚ ਵੱਡੀ ਹੋਣ ਜਾ ਰਹੀ, ਅਪਡੇਟ ਹੋਣ ਜਾ ਰਹੀ, ਤਾਂ ਉਹਨਾਂ ਦਾ ਕੀ ਬਣੂਗਾ। ਆਪਾਂ ਚੱਲਦੇ ਹਾਂ ਵੀਡੀਓ ਸਟਾਰਟ ਕਰਨ ਤੇ ਆਜੋ ਮੇਰੇ ਨਾਲ। ਤੇ ਆਪਾਂ ਨੂੰ ਕੋਈ ਨਾ ਕੋਈ ਬੰਦਾ ਮਿਲ ਜੇ ਇੱਥੇ ਜਿਹੜਾ ਉਬਰ Glovo ਦਾ ਕੰਮ ਕਰਦਾ, ਉਹਦੇ ਤੋਂ ਪੁੱਛਦੇ ਆ ਕੀ ਇਨਫੋਰਮੇਸ਼ਨ ਆ ਭਾਈ, ਕੀ ਤੈਨੂੰ ਸਮਝ ਆਈ ਆ ਨਾ, ਕੀ ਤੇਰਾ ਨੁਕਸਾਨ ਆ, ਕੀ ਤੇਰਾ ਫਾਇਦਾ, ਇਹਦੇ ਬਾਰੇ ਗੱਲ ਕਰਾਂਗੇ। ਨੁਕਸਾਨ ਤਾਂ ਇਹਦਾ ਹੋਊਗਾ ਬਹੁਤ ਵੱਡਾ, ਉਹ ਮੈਂ ਤੁਹਾਨੂੰ ਐਕਸਪਲੇਨ ਕਰੂੰਗਾ ਆਪਦੇ ਤੌਰ ਤੇ ਬਾਅਦ ਚ, ਬਟ ਆਪਾਂ ਰਿਵਿਊ ਲੈਣੇ ਸਾਡੇ ਭਰਾਵਾਂ ਦੇ ਜਿਹੜੇ ਕੰਮ ਕਰਦੇ ਆ ਤੇ ਉਹ ਕੀ ਕਹਿੰਦੇ ਆ, ਕੀ ਉਹਨਾਂ ਦੀ ਸੋਚ ਆ। ਆਪਾਂ ਤਾਂ ਜਾ ਕੇ ਦੇਖ ਲੈਂਦੇ ਉੱਪਰਲੇ ਵਾਲੇ ਪਾਸੇ ਜੇ ਕੋਈ ਹੋਵੇ ਨਾ ਸਾਡਾ ਭਰਾ, ਤੇ ਉਹਦੇ ਬਾਰੇ ਗੱਲ ਕਰਦੇ ਆ। ਬੱਦਲਾਂ ਵਾਲਾ ਮੌਸਮ, ਇਸ ਪਾਸੇ ਤਾਂ ਮੈਨੂੰ ਲੱਗਦਾ ਆਪਣਾ ਬੰਦਾ ਕੋਈ ਵੀ ਹੈ ਨਹੀਂ। ਜ਼ਿਆਦਾਤਰ ਹੀ ਜਨਤਾ ਦੇ ਵੀ ਕੰਮ ਆ, ਡਰਦੀ ਨਾ ਉਹ ਠੰਡ ਹੈਗੀ ਬਾਹਲੀ, ਠੰਡ ਦੇ ਵਿੱਚ ਅੰਦਰ ਲੁੱਕ ਕੇ ਬੈਠੇ ਹੋਣੇ ਕਿਤੇ ਨਾ ਕਿਤੇ। ਉਹ ਆਪਾਂ ਦੇਖਣ ਕਿੱਥੇ ਲੁੱਕ ਕੇ ਬੈਠੇ ਆ, ਲੁੱਕ ਕੇ ਬੈਠਦੇ ਉਮੀਦ ਆ ਬਾਹਰ ਹੋਣਗੇ, ਬਾਹਰਲੀ ਸਾਈਡ ਦਾ ਖੜੇ ਹੁਣ। ਮੋਟਰਸਾਈਕਲ ਮਿਲ ਜੇ ਆਪਾਂ ਨੂੰ, ਕੋਈ ਗੱਡੀ ਵਾਲਾ ਮਿਲ ਜੇ, ਕੋਈ ਸਾਈਕਲ ਵਾਲਾ ਮਿਲ ਜੇ, ਆਪਾਂ ਉਹ ਤੋਂ ਵੀ ਲਵਾਂਗਾ। ਆਪਾਂ ਫਿਰਦੇ ਕਿੱਥੇ? ਗ੍ਰਾਨਵੀਆ 2, ਗ੍ਰਾਨਵੀਆ 2 ਕੋਲ ਫਿਰਦੇ ਆ ਤੇ ਬਟ ਆਪਣਾ ਬੰਦਾ ਕੋਈ ਨਾ ਕੋਈ ਮਿਲੇ ਆਪਾਂ ਨੂੰ, ਫਾਇਦਾ ਤਾਂ ਹੀ ਹੋਣਾ, ਗੱਲਬਾਤ ਹੋਊਗੀ। ਉਹਨੂੰ ਪੁੱਛਦਾ, ਇੱਕ ਮੁੰਡਾ ਸਾਈਕਲ ਤੇ ਆਉਂਦਾ, ਉਹਨੂੰ ਪੁੱਛਦੇ ਆ ਵੀ ਕੀ ਕੀ ਚੀਜ਼ ਆ ਯਾਰ, ਚੇਂਜ ਹੋਇਆ ਤੇ ਤੁਹਾਡਾ ਕੋਈ ਇਫੈਕਟ ਪਿਆ, ਕੀ ਪਿਆ? ਭਾਜੀ ਉਰੇ ਆਓ, ਤੁਸੀਂ ਕਿਹੜਾ ਕੰਮ ਕਰਦੇ ਆ?
ਮੈਂ ਭਾਜੀ ਜਸਟੀ
ਜਸਟ ਈਟ ਕਰਦੇ ਆ। ਕਿਵੇਂ ਲੱਗਦਾ ਕੰਮ?
ਕੰਮ ਠੀਕ ਆ ਬਾਈ, ਚੱਲੀ।
ਯਾਰ, ਮੈਂ ਇਹ ਪੁੱਛਣਾ ਵੀ ਜਿਹੜੇ ਮੁੰਡੇ ਹੁਣ Glovo ਦਾ ਕਾਨੂੰਨ ਚੇਂਜ ਹੋਇਆ ਤੇ ਉਹਦੇ ਬਾਰੇ ਕੀ ਸੋਚਦੇ? ਕੋਈ ਮਾੜਾ ਮੋਟਾ ਤੁਹਾਨੂੰ ਪਤਾ? ਜੇ ਮੈਨੂੰ ਮਾੜਾ ਮੋਟਾ ਕੋਈ ਵਿਚਾਰ ਜੋ ਵੀ ਚੰਗਾ ਲੱਗਦਾ। ਬੰਦੇ ਸਾਡੇ ਠੰਡ 'ਚ ਪਤਾ ਨਹੀਂ ਕਿੱਧਰ ਗਵਾਚ ਗਿਆ, ਮੈਨੂੰ ਕੋਈ ਬੰਦਾ ਨਹੀਂ ਲੱਭਦਾ ਪਿਆ।
ਬੰਦੇ ਇਦਾਂ ਬਾਈ, ਹੁਣ 3-4 ਦਿਨ ਹੋ ਗਏ, ਮੌਸਮ ਬੜਾ ਖਰਾਬ ਆ।
ਮੌਸਮ ਖਰਾਬ ਕਰਕੇ ਆ।
ਖਰਾਬ ਕਰਕੇ ਹਵਾ ਚੱਲਦੀ ਨਾ, ਆਰਡਰ ਵੀ ਹੁਣ ਲਾ ਲਓ ਮੈਂ 2 ਵਜੇ ਦਾ ਬੈਠਾ ਆ, ਇੱਕ ਆਰਡਰ ਪਿਆ। ਤੇ ਜਸਟ ਈਟ ਦਾ ਨਹੀਂ, ਇਹਦਾ ਉਬਰ ਦਾ ਤੇ Glovo ਦਾ।
ਜਸਟ ਈਟ ਦਾ?
ਜਸਟ ਈਟ ਦਾ ਛੁੱਟੀ ਸੀ ਮੇਰੀ।
ਅੱਛਾ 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 ਅੱਛਾ।
ਤੇ ਹੁਣ Glovo ਦਾ ਜਿੱਦਾਂ ਹੁਣ ਸਰਕਾਰ ਕਹਿੰਦੀ ਵੀ ਆਪਾਂ 1 ਤਰੀਕ ਨੂੰ Glovo ਬੰਦ ਕਰ ਦੇਣੀ ਹੈ ਨਾ, ਹੁਣ ਘੱਟੋ ਘੱਟ ਨਹੀਂ ਇੱਥੇ ਕੱਚਾ ਬੰਦਾ ਹਜ਼ਾਰਾਂ ਦੇ ਹਿਸਾਬ ਨਾਲ ਆ।
ਹਾਂ ਹਾਂ ਅੱਛਾ।
ਠੀਕ ਆ, ਜੇ ਹੁਣ 1 ਤਰੀਕ ਨੂੰ Glovo ਉਹਨਾਂ ਨੇ ਬੰਦ ਕਰਤੀ ਤੇ ਉਹ ਵੀ ਤੁਹਾਨੂੰ ਪਤਾ ਹੁਣ ਰੋਜ਼ਗਾਰ Glovo ਤੋਂ ਮੁੰਡੇ ਚੱਲਦੇ ਸੀ, ਵਧੀਆ ਚਲੋ ਸਾਰੀ ਇਨਕਮ ਬਣ ਜਾਂਦੀ ਸੀ ਹਨਾ।
ਹਾਂ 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 ਹਾਂ
ਤੇ ਹੁਣ ਇਨਕਮ ਉਹ ਜੇ Glovo ਬੰਦ ਹੋ ਗਈ ਤੇ ਉਹ ਮੁੰਡੇ ਉੱਤੇ ਬਹਿ ਜਾਣੇ ਕੰਮਾਂ ਤੋਂ।
ਇਹ ਜਿਹੜੇ ਨਵੇਂ ਮੁੰਡੇ ਆਉਂਦੇ ਸੀ, ਉਹਨਾਂ ਲਈ ਬੜੀ ਵੱਡੀ ਓਪਰਚੁਨਿਟੀ ਸੀ, ਆ ਕੇ ਕੰਮ ਕਰ ਲੈਂਦੇ ਸੀ, ਹਨਾ?
ਹਾਂ, ਉਹ ਜਿੱਦਾਂ ਹੁਣ ਕੋਈ ਵੀ ਰਿਸ਼ਤੇਦਾਰ ਮੇਰਾ ਆਉਂਦਾ ਜਾਂ ਕਿਸੇ ਦਾ ਵੀ ਆਉਂਦਾ ਨਾ, ਕਿਤੇ ਕੋਈ ਆਈਡੀ ਕਰਕੇ ਉਹ ਦੇ ਦਿੰਦੇ ਸੀ ਵੀ ਚਲੋ ਆਪਣਾ ਖਰਚਾ ਚਲਾ ਲੈਂਦੇ ਸੀ ਹਨਾ। ਹੌਲੀ ਹੌਲੀ ਭੇਤ ਪੈ ਜਾਂਦਾ ਵੀ ਕੰਮ ਕਿੱਦਾਂ ਕਰਨਾ ਨਾ। ਤੇ ਹੁਣ Glovo ਜੇ ਬੰਦ ਕਰ ਦਿੱਤੀ ਤੇ ਉਹੀ ਫੇਰ ਕੰਮ ਅੱਗੇ ਦੁਕਾਨਾਂ ਤੇ ਕੋਈ ਰੱਖਦਾ ਨਹੀਂ ਪਿਆ। ਜੇ ਕੋਈ ਰੱਖਦਾ ਪਿਆ 500-600 ਰੁਪਇਆ ਦਿੰਦੇ ਆ।
ਦੁਕਾਨ 12 ਘੰਟੇ 16 ਘੰਟੇ ਡਿਊਟੀ ਆ, ਇਹ ਖੜਨਾ ਪੈਂਦਾ।
ਹਾਂਜੀ, ਤੇ 200 ਰੁਪਈਆ ਦਾ ਕਿਰਾਇਆ ਨਿਕਲ ਜਾਂਦਾ ਕਮਰੇ ਦਾ, 100-150 ਰੋਟੀ ਪਾਣੀ ਦਾ ਵੀ ਆਉਂਦਾ, ਫਿਰ ਆਉਣ ਜਾਣ ਦਾ ਖਰਚਾ ਵੀ ਪੈਂਦਾ, 500-600 ਨਾਲ ਸਰਦਾ ਨਹੀਂ ਕੁਝ ਵੀ।
ਹਾਂ ਹਾਂ ਹਾਂ
ਸਹੀ ਗੱਲ,
ਤੇ thank you ਮੇਰਾ ਭਰਾ ਤੁਹਾਡਾ ਬਹੁਤ ਬਹੁਤ। ਤੇ ਤੁਸੀਂ ਕਿਹੜੇ ਥਾਂ ਤੋਂ?
ਕੋਈ ਚੱਕਰ ਨਹੀਂ।
ਪੰਜਾਬ ਤੋਂ ਆ ਨਾ?
ਮੈਂ ਹੁਸ਼ਿਆਰਪੁਰ ਤੋਂ ਭਾਜੀ।
ਹੁਸ਼ਿਆਰਪੁਰ ਤੋਂ। ਇੰਨਾ ਹੀ ਬਹੁਤਾ, ਪਿੰਡ ਦੀ ਲੋੜ ਨਹੀਂ ਮੈਨੂੰ।
ਹਾਂਜੀ, ਸਹੀ ਗੱਲ।
ਹੋਰ ਠੀਕ ਠਾਕ? ਵਧੀਆ।
ਹਾਂਜੀ ਭਾਜੀ, ਨਹੀਂ ਦਿੱਕਤ ਤਾਂ ਕੋਈ ਨਹੀਂ।
ਕੋਈ ਦਿੱਕਤ ਤਾਂ ਨਹੀਂ? ਇਹ ਚੈਨਲ ਆਪਣਾ YouTube ਤੇ brar Buzz TV, ਉਹ ਤੇ ਮੈਂ ਵੀਡੀਓ ਚੜਾ ਦੇਣੀ ਆ।
ਅੱਛਾ ਜੀ।
ਤੇ ਜੇ ਕੋਈ ਦਿੱਕਤ ਹੋਈ, ਪਰੇਸ਼ਾਨੀ ਹੋਈ, ਉਹਦੇ ਤੇ ਆਪਣਾ Facebook ਵੀ ਐਡ ਹੈਗਾ। ਤੇ ਹਾਂਜੀ ਦੋਸਤੋ, ਆਪਾਂ ਆ ਗਏ ਆ ਮੈਕਡੋਨਲਡ ਦੇ ਕੋਲੇ। ਇੱਥੇ ਮੁੰਡੇ ਆਪਣੇ Glovo ਵਾਲੇ ਦਾ ਉਬਰ ਵਾਲੇ ਬੜੇ ਖੜੇ ਹੁੰਦੇ ਆ। ਆਪਾਂ ਇੱਥੋਂ ਤੱਕ ਇਹਨਾਂ ਤੋਂ ਪਤਾ ਲੈਨੇ ਆ ਵੀ ਕੀ ਸਿਸਟਮ ਆ, ਹੁਣ ਕੀ ਇਹਨਾਂ ਨੇ Rule Change ਕੀਤਾ। ਤੇ ਆਜੋ ਮੇਰੇ ਨਾਲ, ਆਪਾਂ ਚੱਲਦੇ ਹਾਂ ਵੀਡੀਓ ਦੇ ਨਾਲ, ਉਹਨਾਂ ਨਾਲ ਕਰਦੇ ਆ ਗੱਲਾਂ ਬਾਤਾਂ ਵੀ ਕੀ ਮਾਹੌਲ ਆ। ਇੱਥੇ ਹੈਗੇ ਮੁੰਡੇ ਇੱਥੇ ਖੜੇ, ਜਿਵੇਂ ਆਹ ਭਾਜੀ ਹੋਰੀ ਖੜੇ ਆ ਤੇ ਇਹ Glovo ਦਾ ਕੰਮ ਹੀ ਕਰਦੇ ਆ, ਉੱਥੇ ਹੋਰ ਖੜੇ ਆ। ਕੀ ਹਾਲ ਚਾਲ ਭਾਈ ਤੁਹਾਡਾ?
ਵਧੀਆ ਭਾਈ, ਠੀਕ ਠਾਕ, ਤੁਸੀਂ ਸੁਣਾਓ ਭਾਜੀ?
ਤੁਸੀਂ ਸੁਣਾਓ।
ਵਧੀਆ ਭਾਜੀ, ਠੀਕ ਠਾਕ, ਤੁਸੀਂ ਸੁਣਾਓ? ਠੀਕ ਠਾਕ ਸਭ ਵਧੀਆ, ਤੁਸੀਂ
ਸਿਹਤਾਂ ਤਬੀਅਤਾਂ ਠੀਕ ਠਾਕ? ਵਧੀਆ।
ਚੜ੍ਹਦੀ ਕਲਾ ਜੀ।
ਸੁਣਾਓ? ਚੜ੍ਹਦੀ ਕਲਾ।
ਆ ਇੱਧਰ ਕੀ ਐਂਬੂਲੈਂਸ ਆ ਗਈ ਮਗਰ ਤੁਹਾਡੇ, ਹਨਾ? ਤੇ ਮੈਂ ਉਸ ਸਾਈਡ ਤੇ ਮੈਂ ਤੁਹਾਡੇ ਨਾਲ ਦੋ ਗੱਲਾਂ ਕਰ ਲਾਂ। ਤੇ ਜਿਹੜਾ ਭਾਈ ਮੈਂ ਇੱਥੇ ਨਾ YouTube ਤੇ ਵੀਡੀਓ ਬਣਾਉਣਾ ਤੇ ਇਨਫੋਰਮੇਸ਼ਨ ਆਪਣੇ ਭਰਾਵਾਂ ਨੂੰ ਦੇਈਦੀ ਆ, ਤੇ ਉਹਦੇ ਬਾਰੇ ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰ ਸਕਦਾ?
ਹਾਂਜੀ, ਜ਼ਰੂਰ।
ਆਪਾਂ ਨਾਰਮਲੀ ਗੱਲਾਂ ਕਰਨੀਆਂ, ਜੋ ਸਾਡੇ ਭਰਾਵਾਂ ਨੂੰ ਉਹਨਾਂ ਨੇ ਹੈਲਪ ਮਿਲੇ ਤੇ ਚੀਜ਼ਾਂ ਦੇ ਬਾਰੇ ਜਾਣਕਾਰੀ ਹੋਵੇ।
ਹਾਂਜੀ
ਇੱਥੇ ਯਾਰ ਕਹਿੰਦੇ ਪਹਿਲਾਂ ਜਿਹੜੇ ਨਵੇਂ ਬੰਦੇ ਆਉਂਦੇ ਸੀ ਆਪਣੇ, ਉਹ Glovo ਦੇ ਵਿੱਚ ਐਪਲੀਕੇਸ਼ਨ ਉਹ ਤੇ ਕੰਮ ਕਰਦੇ ਸੀਗੇ ਤੇ ਉਹ ਕੰਮ ਕਰਕੇ ਚੰਗਾ ਆਪਦਾ ਪੈਸੇ ਅਰਨਿੰਗ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦੇ Glovo ਦੇ ਵਿੱਚ ਚੇਂਜਿੰਗ ਆ ਗਈ।
ਹਾਂਜੀ।
ਕੀ ਮਸਲਾ ਹੈ ਵੀ ਕੀ ਚੇਂਜਿੰਗ ਆ ਗਈ, ਕਿਵੇਂ ਹੋਇਆ ਇਹ, ਵੀ ਕੀ ਬਦਲਾਅ ਆਇਆ, ਤੁਹਾਨੂੰ ਪਤਾ ਕੁਛ?
ਭਾਈ, ਇਹ ਪਹਿਲਾਂ ਆਤੋਨਾਮੇ ਤੇ ਚੱਲ ਜਾਂਦੀ ਸੀ, ਲੇਕਿਨ ਹੁਣ ਉਹਨਾਂ ਨੇ ਕੁਝ ਟੈਕਸ ਵਗੈਰਾ ਨਹੀਂ ਪ੍ਰੋਪਰ ਪੇ ਕਰਦੇ, ਤਾਂ ਕਰਕੇ ਹੁਣ ਇਹਦਾ ਆਲਤਾ ਹੋਏਗਾ 8 ਘੰਟੇ ਦਾ, ਜਿਵੇਂ ਜਸਟ ਈਟ ਦੇ ਵਾਂਗੂ ਆ।
ਠੀਕ ਠੀਕ, 8 ਘੰਟੇ ਦਾ ਹਾਲ ਤਾਂ ਕਰਨਗੇ।
ਹਾਂਜੀ।
ਉਹ ਜੋ ਫਿਕਸ ਸੈਲਰੀ ਹੋਏਗੀ ਤੇ ਉਸ ਤੋਂ ਬਾਅਦ 'ਚ ਫਿਰ।
ਜੀ ਜੀ ਤੇ ਜਿਹੜੀ ਫਿਕਸ ਸੈਲਰੀ ਹੋਊਗੀ ਮੰਨ ਲਓ, ਤੇ ਉਹਦੇ ਵਿੱਚ ਅੱਗੇ ਤੁਸੀਂ ਕੰਮ ਕਰ ਸਕਦੇ ਸੀ ਕਹਿੰਦੇ ਖੁੱਲਾ ਟਾਈਮ, ਤੇ ਹੁਣ ਤੁਹਾਡੇ ਘੰਟੇ ਵੀ ਫਿਕਸ ਹੋਣਗੇ?
ਹਾਂਜੀ। ਹਾਂਜੀ। ਹਾਂਜੀ, 8 ਘੰਟੇ ਦਾ ਹੋਏਗਾ ਤੇ ਬਾਕੀ ਦੋ ਛੁੱਟੀਆਂ ਹੋਣਗੀਆਂ ਉਹਦੇ ਵਿੱਚ।
ਦੋ ਦੋ ਛੁੱਟੀਆਂ ਫਿਕਸ ਹੋਣਗੀਆਂ।
ਦੋ ਛੁੱਟੀਆਂ, ਹਾਂਜੀ।
ਠੀਕ ਠੀਕ ਠੀਕ, ਦੋ ਛੁੱਟੀਆਂ ਕਰਦੇ ਅੱਗੇ। ਪਰ ਇਹ ਤੁਹਾਨੂੰ ਇੱਕ ਨੁਕਸਾਨ ਨਾ ਹੋਊਗਾ ਵੀ ਜਦੋਂ ਮਰਜ਼ੀ ਦਿਲ ਕੀਤਾ, ਪਹਿਲਾਂ ਲੱਗ ਜਾਂਦੇ ਸੀ, ਹੁਣ ਆਪਦੀ ਮਰਜ਼ੀ ਨਾਲ ਕੰਮ ਕਰੋਗੇ ਕਿ ਉਹਨਾਂ ਦੀ ਮਰਜ਼ੀ ਨਾਲ?
ਹਾਂਜੀ। ਨਹੀਂ, ਹੁਣ ਤੇ ਉਹਨਾਂ ਦੀ ਮਰਜ਼ੀ ਨਾਲ।
ਠੀਕ ਠੀਕ। ਹੁਣ
ਜਿਵੇਂ 8 ਘੰਟੇ ਦਾ ਜੋ ਸ਼ਡਿਊਲ ਹੋਊਗਾ, ਉਹ ਹਿਸਾਬ ਨਾਲ ਉਹ ਸੈਂਡ ਕਰ ਦਿਆ ਕਰਨਗੇ।
ਜੀ, ਤੇ ਇਹਦੇ ਵਿੱਚ ਜਿਹੜਾ ਚੇਂਜ ਹੋਇਆ, ਇਹਦੇ ਨਾਲ ਜਿਹੜੇ ਨਵੇਂ ਮੁੰਡੇ ਆਪਣੇ, ਉਹਨਾਂ ਦਾ ਫਾਇਦਾ ਹੋਊਗਾ ਕਿ ਨੁਕਸਾਨ ਹੋਊਗਾ?
ਹਾਂਜੀ। ਭਾਈ ਦੇਖੋ, ਉਹ ਤੇ ਜੋ ਰੂਲ ਰੈਗੂਲੇਸ਼ਨ ਹੋਣਗੇ ਨਾ, ਜਦੋਂ ਬਣਨਗੇ ਰੂਲ, ਉਦੋਂ ਹੀ ਪਤਾ ਕਰ ਸਕਦੇ ਹਾਂ ਇਸ ਬਾਰੇ।
ਜੀ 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 ਜੀ।
ਹਾਂਜੀ।
ਤੇ ਤੁਹਾਡਾ ਕੀ ਵਿਚਾਰ ਆ ਵੀ ਜਿਹੜੇ ਨਵੇਂ ਮੁੰਡੇ ਆਉਣਗੇ ਉਹਨਾਂ ਲਈ ਫਾਇਦਾ ਕਿ ਨੁਕਸਾਨ ਆ?
ਉਹਨਾਂ ਲਈ ਥੋੜਾ ਨੁਕਸਾਨ ਹੋ ਸਕਦਾ, ਕਿਉਂਕਿ ਪਹਿਲੋਂ ਬੰਦਾ ਜਿਹੜਾ ਦੂਸਰਾ ਨੋਰਮਲੀ ਆਪਣੀ ਟੈਕਸੀ ਕਰੀ ਜਾਂਦਾ ਸੀ ਤੇ ਨਾਲੇ ਆਈਡੀ ਦੇ ਸਕਦਾ ਸੀ, ਕੱਚੇ ਬੰਦੇ ਨੂੰ ਫਾਇਦਾ ਹੋ ਜਾਂਦਾ ਸੀ।
ਹਾਂ ਹਾਂ
ਹੁਣ ਥੋੜਾ ਫਰਕ ਪਏਗਾ ਕਿਉਂਕਿ ਆਲ ਤਾਂ ਇੱਕ ਜਗ੍ਹਾ ਚੱਲੇਗਾ।
ਹਾਂ ਹਾਂ। ਜੀ ਜੀ ਜੀ।
ਹੁਣ ਪਹਿਲੋਂ ਇਹ ਵੀ ਆਤੋਨਾਮੇ ਤੇ ਚੱਲੀ ਜਾਂਦਾ ਸੀ, ਇਹ ਚੱਕਰ ਹੋ ਸਕਦਾ ਥੋੜਾ। ਹਾਂਜੀ
ਠੀਕ ਠੀਕ ਠੀਕ। ਮਤਲਬ ਕਹਿਣ ਦਾ ਭਾਵ ਵੀ ਨਵੇਂ ਮੁੰਡਿਆਂ ਲਈ ਤਕਲੀਫ ਦਾ ਕਾਰਨ ਜਾਂ ਔਖਾ ਹੋਊਗਾ।
ਹੋ ਸਕਦਾ।
ਸਾਡੇ ਨਾ ਕਈ ਭਰਾ ਇੰਡੀਆ ਤੋਂ ਪੁੱਛਦੇ ਰਹਿੰਦੇ ਕਮੈਂਟ ਕਰਕੇ, ਜੀ ਇੱਥੇ Glovo ਦਾ ਕੰਮ ਮੁੰਡੇ ਕਰਦੇ ਆ, ਸਾਨੂੰ ਆਈਡੀ ਲੈ ਦਿਓ, ਅਸੀਂ ਕੰਮ ਕਰ ਲਾਂਗੇ।
ਹਾਂ, ਹਾਂਜੀ ਹਾਂਜੀ।
ਤੁਹਾਨੂੰ ਇੱਥੇ ਪਤਾ ਲੱਗਦਾ ਹੋਣਾ, ਮਤਲਬ ਉਹਨਾਂ ਲਈ ਕੰਮ ਹੁਣ ਔਖਾ ਹੋ ਜਾਊਗਾ।
ਹਾਂਜੀ।
ਇਹ ਬਿਲਕੁਲ ਔਖਾ ਹੋਊਗਾ ਨਾ।
ਬਿਲਕੁਲ।
ਤੇ ਇਹਦੇ ਵਿੱਚ ਕੰਮਾਂ ਦੇ ਹਾਲਾਤ ਕਿਵੇਂ ਸਪੇਨ ਦੇ, ਠੀਕ ਆ ਕਿ ਇਹਨਾਂ ਦੇ ਹਾਲਾਤ ਭੈੜੇ ਹੀ ਆ? ਇਹ Glovo ਕੱਲੀ ਤੁਹਾਨੂੰ ਬਚਾਈ ਜਾਂਦੀ ਸੀ।
ਹਾਂਜੀ ਹਾਂਜੀ।
ਆਹੋ, Glovo ਕੱਲੀ ਤੁਹਾਨੂੰ ਬਚਾਈ ਜਾਂਦੀ। ਤੇ ਜਿਹੜੇ ਮੁੰਡੇ ਜਿਹੜੇ ਨਵੇਂ ਆਉਂਦੇ ਉਹਨਾਂ ਨੂੰ ਈਜ਼ੀਲੀ ਆਈਡੀਆਂ ਮਿਲ ਜਾਂਦੀਆਂ ਸੀ ਪਹਿਲਾਂ?
ਭਾਜੀ ਪਹਿਲਾਂ ਮਿਲ ਜਾਂਦੀਆਂ ਸੀ, ਲੇਕਿਨ ਹੁਣ ਥੋੜਾ ਜਿਹਾ ਟਫ ਆ।
ਠੀਕ ਠੀਕ। ਹੁਣ ਬਈ ਔਖਾ ਹੋ ਗਿਆ ਬੜਾ।
ਹਾਂਜੀ ਹਾਂਜੀ।
ਤੇ ਇਹਦੇ ਲਈ ਆਪਾਂ ਨੂੰ ਫਿਰ ਗਾਂਹ ਜਿਹੜੇ ਮੁੰਡੇ ਲੱਖਾਂ ਰੁਪਏ ਲਾ ਕੇ ਆਉਂਦੇ, ਉਹਨਾਂ ਨੂੰ ਪੈਸੇ ਅਰਨਿੰਗ ਕਰਨੇ ਤੇ ਪੈਸੇ ਲਾਉਣੇ ਵੀ ਬੜੇ ਔਖੇ ਹੁੰਦੇ ਹੋਣੇ ਆ।
ਹਾਂਜੀ ਹਾਂਜੀ।
ਇਹ ਵੀ ਬਹੁਤ ਵੱਡਾ ਫਰਕ ਹੋ ਗਿਆ। ਤੇ ਇੱਥੇ ਤੁਸੀਂ ਰੋਜ਼ ਕੰਮ ਕਰਦੇ ਆ?
ਹਾਂਜੀ ਹਾਂਜੀ। ਕਿੱਦਾਂ?
ਇੱਥੇ ਮੈਂ ਕਿਹਾ ਰੋਜ਼ ਕੰਮ ਕਰਦੇ ਤੁਸੀਂ, ਰੋਜ਼ ਆਉਂਦੇ ਆ?
ਹਾਂਜੀ, ਡੇਲੀ ਇੱਥੇ, ਹਾਂਜੀ।
ਤੇ ਕਿਵੇਂ ਉਹ ਜੀ ਲੱਗ ਗਿਆ ਤੁਹਾਡਾ?
ਬਹੁਤ ਵਧੀਆ ਭਾਜੀ,
ਹਾਂਜੀ ਹਾਂਜੀ, ਜੀ ਤੇ ਲੱਗ ਗਿਆ,
ਜੀ ਲੱਗਾ ਹੋਇਆ?
ਜੀ ਲੱਗਿਆ।
ਬਹੁਤ ਵਧੀਆ ਜੀ ਲੱਗਾ ਹੋਇਆ ਤੇ।
ਜੀ ਲੱਗਾ। ਤੇ ਹੁਣ ਲੱਗਦਾ ਓਪਰਾ ਤਾਂ ਨਹੀਂ ਲੱਗਦਾ ਇੱਥੇ ਪੰਜਾਬੀ ਸਾਡੇ ਸਾਰੇ ਹੈਗੇ?
ਨਹੀਂ ਨਹੀਂ, ਆਪਣਾ ਠੀਕ ਹੈ, ਬਹੁਤ ਵਧੀਆ ਜੀ ਲੱਗਾ ਹੋਇਆ ਇੱਥੇ, ਲਾਗੇ ਨੇੜੇ ਗੁਰਦੁਆਰਾ ਸਾਹਿਬ ਆ ਤੇ ਆਪਾਂ ਉੱਥੇ ਹੋ ਆਈਦਾ ਤੇ।
ਠੀਕ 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 ਠੀਕ। ਉੱਥੇ ਉਹ ਆਈਦਾ। ਘਰ ਦੀ ਕੋਈ ਯਾਦ ਆਉਂਦੀ ਆ?
ਹਾਂਜੀ ਹਾਂਜੀ। ਨਹੀਂ, ਯਾਦ ਕਿੰਨੀ ਕੁ ਆਉਣੀ ਘਰ ਦੀ, ਬਸ ਕੋਈ ਚੱਕਰ ਨਹੀਂ, ਆਪਣੇ ਵੀਰਾਂ ਭਰਾਵਾਂ ਨਾਲ ਰਹੀਦਾ, ਖੁਸ਼ ਰਹੀਦਾ, ਪੂਰਾ ਜੀ ਲੱਗਾ ਹੋਇਆ।
ਤੇ ਉਹਦੇ ਵਿੱਚ ਜਦੋਂ ਤੁਸੀਂ ਆਪਦੀ ਘਰ ਦੀ ਕੋਈ ਗੱਲਬਾਤ ਜਾਂ ਰੋਟੀ ਪਾਣੀ ਇੱਥੇ ਆਪ ਬਣਾਉਂਦੇ ਹੋਵੋਗੇ, ਨਾਰਮਲ ਗੱਲ ਆ?
ਨਹੀਂ, ਫੈਮਿਲੀ ਦੇ ਵਿੱਚ ਰਹਿੰਦੇ ਆਪਾਂ।
ਓਕੇ, ਕੋਈ ਦਿੱਕਤ ਨਹੀਂ ਰੋਟੀ ਪਾਣੀ
ਹਾਂਜੀ।
ਨਹੀਂ ਨਹੀਂ,
ਨਹੀਂ, ਕੋਈ
ਉਹਨਾਂ ਨਾਲ?
ਕੋਈ ਦਿੱਕਤ ਨਹੀਂ ਹੈ, ਬਹੁਤ ਵਧੀਆ ਫੈਮਿਲੀ ਦੇ ਵਿੱਚ।
ਮੁਸ਼ਕਲ ਨਹੀਂ, ਬਹੁਤ ਵਧੀਆ ਫੈਮਿਲੀ ਆ।
ਅੱਛਾ। ਲਓ ਬਈ, ਇਹ ਇਫੈਕਟ ਤਾਂ ਪੈਣਾ ਹੀ ਪੈਣਾ, ਤੇ ਜਿਹੜੇ ਬੰਦਿਆਂ ਦਾ ਇਫੈਕਟ ਪੈਂਦਾ ਜਾਂ ਕਿਵੇਂ ਪੈਂਦਾ ਆਪਾਂ ਤੁਹਾਡੇ ਸਾਹਮਣੇ, ਨਵਿਆਂ ਨੂੰ ਹੀ ਪੈਣਾ, ਪੁਰਾਣਿਆਂ ਨੂੰ ਕੋਈ ਮਤਲਬ ਨਹੀਂ। ਅੱਗੇ ਕੀ ਕੀਤਾ ਸੀ ਤੇ ਹੋਰ ਚੀਜ਼ ਹੁੰਦੀ ਸੀ ਇੱਕ, ਜਿਹੜੇ ਸਾਡੇ ਸੱਜਣ ਭਰਾ ਦੁਕਾਨਾਂ ਵਾਲੇ ਸੀ ਨਾ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕੀ ਕੀਤਾ, ਕੰਟਰੈਕਟ ਕਰ ਲਏ। ਕੰਟਰੈਕਟ ਉਹਨਾਂ ਦੀ ਦੁਕਾਨ ਦਾ, ਦੁਕਾਨ ਦੇ ਕੰਟਰੈਕਟ ਦੇ ਉੱਤੇ ਬੰਦਾ ਕੰਮ ਕਰੀ ਜਾਂਦਾ ਸੀ ਤੇ ਟੈਕਸ ਉਹਨੂੰ ਦੇਣਾ ਨਹੀਂ ਪੈਂਦਾ ਸੀ। ਉਹ ਦੁਕਾਨ ਦੇ ਕੰਟਰੈਕਟ ਦੇ ਨਾਲ ਹੀ Glovo ਦੀ ਆਈਡੀ ਚਲਾ ਲੈਂਦਾ ਹੁੰਦਾ ਸੀ, ਉਹਦੇ ਵਿੱਚ ਉਹਨੂੰ ਹੋ ਜਾਂਦਾ ਸੀ ਫਾਇਦਾ। ਤੇ ਹੁਣ ਉਹਨੂੰ ਕਰੂਗਾ ਕੰਟਰੈਕਟ, ਹੁਣ ਉਹਦੇ ਲਈ ਵੀ ਇੱਕ ਜਿਹੜਾ ਮਾਲਕ ਆ ਜਿਹਦੀ ਆਈਡੀ, ਉਹਨੂੰ ਵੀ ਇੱਕ ਮਸਲਾ ਬਣੂਗਾ। ਕੀ ਮਸਲਾ ਬਣੂਗਾ? ਉਹਨੂੰ ਕੰਟਰੈਕਟ ਕਰਨਾ ਪਊਗਾ। ਕਈ ਬੰਦੇ ਕੰਟਰੈਕਟ ਕਰਨਗੇ, ਕਈ ਬੰਦੇ ਕੰਟਰੈਕਟ ਨਹੀਂ ਕਰਨਗੇ। ਇਹਦੇ ਵਿੱਚ ਤੁਹਾਨੂੰ ਕਾਫੀ ਹੱਦ ਤੱਕ ਮਸਲਾ ਬਣਨਾ ਹੀ ਬਣਨਾ। ਇਸ ਲਈ ਇਹ ਕਈ ਜਿਹੜਾ ਮਸਲਾ ਹੈਗਾ ਇਕੱਲਾ ਉਹਨਾਂ ਭਰਾਵਾਂ ਦੇ ਲਈ ਨਹੀਂ ਗਾ ਜਿਹੜੇ ਬੰਦੇ ਇੱਥੇ ਆਏ ਆ, ਤੇ ਉਹਨਾਂ ਲਈ ਵੀ ਇੱਕ ਮਸਲਾ ਬਣੂਗਾ ਜਿਹੜੇ ਸੱਜਣ ਬੇਲੀ ਸਾਡੇ ਜਿਨ੍ਹਾਂ ਦੀਆਂ ਆਈਡੀਆਂ ਚੱਲਦੀਆਂ ਤੇ ਜਿਨ੍ਹਾਂ ਦੇ ਇਹ ਕੰਮ ਚਲਾਇਆ ਹੋਇਆ ਤੇ ਜਿਹੜੇ ਪਰਸੈਂਟ ਦੇ ਆਈਡੀ ਦਿੰਦੇ, ਉਹਨਾਂ ਦਾ ਵੀ ਵੱਡਾ ਵੱਡਾ ਮਸਲਾ ਬਣੂਗਾ, ਕਿਉਂਕਿ ਉਹ ਕੰਟਰੈਕਟ ਸਾਰੇ ਬੰਦੇ ਨਹੀਂ ਕਰਾ ਸਕਦੇ, ਕਿਉਂਕਿ ਉਹਨਾਂ ਨੇ ਆਪਦੇ ਜਿਹੜੇ ਆਟੋਨੋਮੋ ਚਲਾਏ ਆ ਉਹ ਦੁਕਾਨਾਂ ਤੇ ਚਲਾਏ ਆ, ਕੰਟਰੈਕਟ ਆਪਦਾ ਕਿਵੇਂ ਕਰਨਗੇ? ਇਹ ਵੀ ਉਹਨਾਂ ਲਈ ਕਿਤੇ ਨਾ ਕਿਤੇ ਮਸਲਾ ਬਣੂਗਾ। ਤੇ ਵੇਹਨੇ ਕਿਹੜੇ ਕਿਹੜੇ ਮਸਲੇ ਬਣਦੇ। ਕੰਮ ਦੇ ਤੌਰ ਤੇ ਫਿਰ ਆਪਣੇ ਨਵੇਂ ਬੰਦਿਆਂ ਦਾ ਕੰਮ ਇੱਥੇ ਜ਼ਰੂਰ ਘਟ ਜਾਊਗਾ ਤੇ ਉਹਦੇ ਲਈ ਸਾਨੂੰ ਇਹ ਇੱਕ ਨੁਕਸਾਨ ਦੀ ਗੱਲ ਆ, ਫਾਇਦੇ ਦੀ ਗੱਲ ਨਹੀਂ ਗੀ। ਤੇ ਜੇ ਕੋਈ ਹੋਰ ਸੱਜਣ ਭਰਾ ਆਪਣਾ ਮਿਲਦਾ, ਡਿਟੇਲ ਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕਰਦਾ, ਨਹੀਂ ਫਾਈਨਲ ਵਿੱਚ ਮੈਂ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ ਜਿੰਨੀ ਮੈਨੂੰ ਨੌਲੇਜ ਹੋਈ। ਤੇ thank you, ਧੰਨਵਾਦ। ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਠੰਡ ਬਹੁਤ ਆ, ਮੇਰੇ ਤੋਂ ਵੀ ਕੈਮਰਾ ਨਹੀਂ ਫੜਿਆ ਜਾਂਦਾ, ਹਵਾ ਬਹੁਤ ਆ, ਰਸ਼ੀਆ ਕੰਨੀਓਂ ਹਵਾ ਆਉਂਦੀ ਪਈ ਆ ਤੇ ਠੰਡ ਬਹੁਤ ਜ਼ਿਆਦਾ ਹੋ ਚੁੱਕੀ ਆ। ਰਾਤ ਦਾ ਸਮਾਂ, ਅੱਗੇ ਨਹੀਂ ਤਾਂ ਮੁੰਡੇ ਇਸ ਜਗ੍ਹਾ ਤੇ ਕਿੰਨੇ ਹੁੰਦੇ। ਮੈਂ ਤੁਹਾਨੂੰ ਜਗ੍ਹਾ ਵਿਖਾਉਣਾ, ਜਿਹੜੀ ਆ ਜਗ੍ਹਾ ਨਾ, ਇਸ ਜਗ੍ਹਾ ਤੇ ਆਪਣੇ ਮੁੰਡੇ ਬਹੁਤ ਖੜੇ ਹੁੰਦੇ ਆ ਤੇ ਹੁਣ ਕੋਈ ਮੁੰਡਾ ਹੀ ਹੈ ਨਹੀਂ, ਬਹੁਤ ਘੱਟ ਹੋਏ ਪਏ। ਉਹ ਕਹਿੰਦੇ ਭਾਈ ਐਦੂੰ ਲੇਟ ਆਉਣਗੇ, ਹਜੇ ਰਾਤ ਨੂੰ ਆਉਣਗੇ। ਅੱਜ ਦਿਨ ਹੈਗਾ ਮੰਡੇ ਤੇ ਮੰਡੇ ਦੇ ਵਿੱਚ ਵੀ ਸਾਡੇ ਭਰਾ ਇੱਥੇ ਕੰਮ ਤੇ ਨਹੀਂ ਆਏ, ਘੱਟ ਆਏ ਆ। ਬਾਕੀ ਦਿਲ ਊਂ ਹੀ ਛੱਡ ਗਏ ਹੋਣੇ ਆ ਤੇ ਹੋ ਸਕਦਾ ਠੰਡ ਕਰਕੇ ਆ। ਬਾਕੀ ਵੇਹਨੇ ਆਪਾਂ ਨੂੰ ਜਿਹੜੇ ਕੋਈ ਮਿਲਦਾ ਆਪਣਾ ਸੱਜਣ ਭਰਾ, ਮੈਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦਾ। ਤੁਸੀਂ ਚੈਨਲ ਨਾਲ ਬਣੇ ਰਹੋ। ਹਾਂਜੀ ਦੋਸਤੋ, ਆਪਾਂ ਆ ਗਏ ਨਵੀਂ ਜਗ੍ਹਾ ਤੇ, ਤੇ ਇੱਥੇ ਆਪਣੇ ਭਰਾਵਾਂ ਤੋਂ ਰਿਵਿਊ ਲੈਨੇ ਆ, ਜੇਕਰ Glovo ਨੇ ਚੇਂਜ ਕਰਤਾ ਤੇ ਕੀ ਬਣੂਗਾ, ਉਹਦੇ ਬਾਰੇ ਕਰਦੇ ਆ ਗੱਲਾਂ ਬਾਤਾਂ। ਜਗ੍ਹਾ ਤੁਹਾਨੂੰ ਮੈਂ ਦਿਖਾ ਦੂੰਗਾ, ਮੈਂ TGV ਦੇ ਕੋਲੇ ਆ ਤੇ ਇਸ ਪਾਸੇ ਹੈ DGT ਤੇ ਮੈਂ ਪਹੁੰਚ ਚੁੱਕਿਆ ਲੀਡਲ ਦੇ ਕੋਲੇ ਤੇ ਤੁਹਾਨੂੰ ਮੈਂ ਵਿਊ ਵਿਖਾਉਣ ਦੀ ਕੋਸ਼ਿਸ਼ ਕਰਦਾ। ਜਿਹੜੇ ਬੰਦੇ ਇੱਥੇ ਰਹਿੰਦੇ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਮੈਂ ਕਿੱਥੇ ਆ। ਤੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਬ੍ਰਦਰ ਆਪਣਾ ਇੱਥੇ ਬੈਠਾ, ਮੈਂ ਪੁੱਛਣ ਦੀ ਕੋਸ਼ਿਸ਼ ਕਰਦਾ ਵੀ ਜੇਕਰ ਵੀਰਾ ਬੋਲ ਸਕੇ ਤਾਂ ਕਿਸੇ ਗੱਲ ਬਾਰੇ। ਪਹਿਲਾਂ ਕੈਮਰੇ 'ਚ ਨਹੀਂ ਲੈਂਦਾ ਮੈਂ ਵੀਰੇ ਨੂੰ। ਭਾਜੀ, ਕੀ ਹਾਲ ਚਾਲ ਤੁਹਾਡਾ? ਤੁਸੀਂ ਹਿੰਦੀ ਪੰਜਾਬੀ क्या बोलते हो?
मैं बांग्लादेशी है।
बांग्लादेश से हो। मैंने ना ये, मैं यूट्यूब पे ब्लॉगिंग करता हूँ।
ओके।
और मैं ना ये आपसे पूछना चाहता हूँ, Glovo का जो चेंज हुआ है कानून, आपको कुछ मालूम है क्या फायदा होगा, क्या नुकसान होगा नए लड़कों को?
वो मेरा पूरा नहीं जानता है।
कितना आपको मालूम है? कैमरा घुमा लूं आपकी तरफ?
मैं सिर्फ थोड़ा जानता है, जो न्यू कानून आता है ना।
हाँ।
वो।
मैं बैठूं इधर?
जी, मेरा हिंदी बात पूरा सही नहीं है।
कोई बात नहीं, बंगाली भाई भी देखते हैं।
मैं बांग्लादेशी बांग्ला बात जानता है।
जितना बोल सकते हो आप ट्राई करें बोलने का।
जी।
ये जो Glovo का कानून है, जो Glovo का अपडेट है, ये तो मेरी बात समझ रहे हो ना आप?
जी।
ये Glovo का जो अपडेट किया उसमें आप क्या जानते हो, क्या अच्छा हुआ कि ये गलत हो रहा है?
मैं यही जानता है, जो नया कानून आता है ना, वो वही क्या बोलता है, ऑटोनोमो कैंसिल करके वो कॉन्ट्रैक्ट पे चला जाता है। यही सुना मैं।
यही बात।
ये हो जाएगा तो हमारी बहुत नया नया भाई आया ना, उसको लिए प्रॉब्लम होता है। क्यों मेरा खुद आईडी है, मेरा लिए कोई प्रॉब्लम नहीं है।
गुड।
बट जो बंदा अल्किलर चलाता है उसका लिए तो प्रॉब्लम है, बहुत प्रॉब्लम है।
ये अच्छा हुआ आपकी आईडी। एक बात और पूछूंगा, मैं इधर साइड पे बैठता हूँ, तुम बैठो, बैठे रहो इधर। मेरा ना इधर ये राइट हैंड हो जाएगा, इजी हो जाएगा मेरे को।
ओके, कोई प्रॉब्लम नहीं।
आपका खुद का आईडी है ना?
जी, मेरा।
आप मेरे को ये बताओ, ये कानून आ गया, आप क्या करना चाहते हो कि कॉन्ट्रैक्ट का आप कर लो, ऑटोनोमो बंद कर दो, आपको अच्छा लगेगा?
जी। ये अभी ऑटोनोमो चलता है तो ठीक है।
हाँ।
तो कॉन्ट्रैक्ट तो आ जाएगा तो कोई प्रॉब्लम नहीं है मेरा लिए। जो बंदा को खुद आईडी, इसको लिए कोई प्रॉब्लम नहीं है।
जी।
जो इधर तो बहुत मैक्सिमम बंदा ही अल्किलर चलाता है।
हाँ।
वो बंदा को लिए प्रॉब्लम है।
ओके, उसके लिए प्रॉब्लम
जी, प्रॉब्लम है कि बहुत नया नया इंडियन, बंगाली, पाकिस्तानी नया नया आदमी आया, उसको लिए बहुत बहुत प्रॉब्लम है।
उनके लिए दिक्कत बन जाएगी, उनको काम नहीं मिलेगा।
अभी तो कोई काम नहीं, अभी तो आईडी नहीं मिलता है। हमारी दो तीन भाई नया आया तो आईडी नहीं मिलता है।
ठीक है, और ये आपको मालूम है कितनी देर के बाद ये करेंगे, आइडिया कुछ?
मैं पूरा नहीं जानता है, बट बहुत बंदा को पास पे मैं सुना 15-20 दिन पर, नेक्स्ट मंथ मे बी जनवरी पे वो बंद हो जाएगा मे बी।
ये तो एक महीना रह गया, टाइम ही कुछ नहीं है ना।
जी, बट कंफर्म नहीं है, मैं कंफर्म नहीं जानता है, मैं सुना।
आइडिया है आपका।
फिर मेरा पास वो एक ईमेल आया।
ये।
ईमेल आया।
ईमेल आया, उन्होंने टाइम दे दिया, मे बी एक मंथ में कर देंगे।
जी, मे बी, बट एक कंफर्म नहीं है।
ओके, ये नए आदमी को इफेक्ट पड़ेगा, पुराना आदमी ये भी है ना, इधर लोगों का शॉप के साथ कॉन्ट्रैक्ट चलता है।
जी।
ये भी है ना, शॉप के साथ, सॉरी, ऑटोनोमो चल रहा है।
जी, ऑटोनोमो चल रहा है।
ऑटोनोमो दुकान का भरते हैं और उसके बाद आईडी उसके साथ चला लेते हैं।
जी।
जिसके पास तो दुकान का है, वो दुकान का आदमी कैसे अपना कॉन्ट्रैक्ट करेगा? एक आदमी ऑनर है मान लो।
ये तो नहीं होता है कि वो आप दूसरा रेस्टोरेंट पे काम करता है, फिर आप कंट्रैक्ट तो पे Glovo पे करता है, तो नहीं होता है।
नहीं होता।
नहीं होता है।
एक तरफ तो आप बिजनेसमैन हो, दूसरी तरफ आप एम्प्लॉय बन रहे हो, ये डिफरेंस है।
जी।
ਤੇ ਹਾਂਜੀ ਦੋਸਤੋ, ਆਪਾਂ ਗੱਲ ਕਰੀਏ ਨੁਕਸਾਨ ਕੀ ਹੋਊਗਾ ਤੇ ਫਾਇਦਾ ਕੀ ਹੋਊਗਾ ਇਹਦੇ ਵਿੱਚ। ਸਭ ਤੋਂ ਵੱਡਾ ਨੁਕਸਾਨ ਇਹ, ਨਵੇਂ ਮੁੰਡੇ ਜਿਹੜੇ ਆ ਰਹੇ ਸੀ ਉਹਨਾਂ ਦਾ ਰੁਜ਼ਗਾਰ ਲੱਗ ਜਾਂਦਾ ਸੀ, ਉਹ ਕੰਮ ਕਰ ਲੈਂਦੇ ਸੀ Glovo ਦੇ ਨਾਲ। ਉਹਨਾਂ ਦੇ ਲਈ ਮੁਸ਼ਕਲ ਹੋ ਜੂਗੀ, ਕਿਉਂਕਿ ਪਹਿਲਾਂ ਉਹ ਕੰਮ ਕਰਦੇ ਸੀ ਖੁੱਲੇ, ਉਹਨਾਂ ਕੋਲ ਘੰਟੇ ਹੁੰਦੇ ਸੀ, ਜਿੰਨਾ ਮਰਜ਼ੀ ਉਹ ਕੰਮ ਕਰ ਸਕਦੇ, ਜਸਟ ਉਹਨਾਂ ਨੂੰ 35% ਦੇਣਾ ਪੈਂਦਾ ਸੀ ਉਹ ਆਈਡੀ ਦੇ ਮਾਲਕ ਨੂੰ। ਹੁਣ ਕੀ ਹੋਊਗਾ, ਉਹਨਾਂ ਦਾ ਕੰਟਰੈਕਟ ਜਿਹੜੇ ਇਹ ਪੱਕਾ ਫਿਕਸ ਹੋ ਜਾਊਗਾ ਤੇ ਉਹਨਾਂ ਕੋਲੇ ਘੰਟੇ ਵੀ ਪੱਕੇ ਹੋ ਜਾਣਗੇ। ਘੰਟੇ ਜਦੋਂ ਪੱਕੇ ਹੋ ਗਏ, ਮੰਨ ਲਓ ਉਹਨਾਂ ਕੋਲੇ ਘੰਟੇ ਫਿਕਸ ਹੋ ਗਏ, ਉਹ ਘੰਟਿਆਂ ਦੇ ਵਿੱਚ ਉਹ ਜ਼ਿਆਦਾ ਕੰਮ ਨਹੀਂ ਕਰ ਪਾਉਣਗੇ, ਉਹਨਾਂ ਦੀ ਫਿਕਸ ਤਨਖਾਹ ਹੋ ਜਾਊਗੀ। ਜੇਕਰ Glovo ਨੇ ਇਹ ਚੇਂਜ ਕਰਤਾ, ਉਹਨਾਂ ਦੀ ਫਿਕਸ ਤਨਖਾਹ ਹੋਣ ਤੋਂ ਬਾਅਦ ਉਹ ਕੰਮ ਵੀ ਘੱਟ ਕਰ ਪਾਉਣਗੇ। ਤੇ ਦੂਜੀ ਗੱਲ, ਪਹਿਲਾਂ ਸੀਗਾ ਉਹਨਾਂ ਕੋਲੇ ਇੱਕ ਖੁੱਲਾ ਕੰਮ, ਜਦੋਂ ਜੀ ਕੀਤਾ, ਜਦੋਂ ਵੀ ਉਹਨਾਂ ਦਾ ਦਿਲ ਕਰਦਾ ਸੀ ਉਹ ਜਾ ਕੇ ਆਪਣਾ ਕੰਮ ਕਰ ਲੈਂਦੇ ਸੀ। ਪਰ ਹੁਣ ਇੰਜ ਨਹੀਂ ਹੋਣਾ, ਉਹਨਾਂ ਦੀ ਫਿਕਸ ਤਨਖਾਹ ਹੋਵੇਗੀ 1400 ਯੂਰੋ। 1400 ਯੂਰੋ ਹੋਣ ਤੋਂ ਬਾਅਦ ਜਦੋਂ ਉਹਨਾਂ ਦਾ ਇਹ ਕੰਮ ਹੋ ਗਿਆ, ਉਦੋਂ ਮੁੜ ਕੇ ਉਹ ਆਟੋਨੋਮੋ ਤੋਂ ਚਲੇ, ਆਟੋਨੋਮੋ ਤੋਂ ਕੰਟਰੈਕਟ ਕਰਨੀ ਜੇ ਸ਼ਿਫਟ ਹੋਣਗੇ ਤੇ ਉਹਨਾਂ ਲਈ ਬੜੀਆਂ ਮੁਸ਼ਕਲਾਂ ਆ ਜਾਣਗੀਆਂ ਉਹਨਾਂ ਨੂੰ। ਤੇ ਜ਼ਿਆਦਾਤਰ ਕੀ ਹੋਊਗਾ, ਜਿਹੜੇ ਬੰਦਿਆਂ ਕੋਲ ਆਈਡੀਆਂ ਹੈਗੀਆਂ, ਉਹਨਾਂ ਨੇ Glovo ਦਾ ਜਿਹੜਾ ਆਟੋਨੋਮੋ ਚੱਲਦਾ ਤੇ ਉਹਨਾਂ ਦੇ 100% ਨਹੀਂ ਵੀ ਸਾਰੇ ਬੰਦੇ ਕੰਟਰੈਕਟ ਕਰ ਲੈਣਗੇ, ਉਹਨਾਂ ਨੇ ਕੰਟਰੈਕਟ ਨਹੀਂ ਕਰਨਾ। ਰੀਜ਼ਨ ਕੀ ਆ? ਰੀਜ਼ਨ ਇਹ ਆ ਕਿਉਂਕਿ ਹਰੇਕ ਬੰਦੇ ਦੀ, ਜ਼ਿਆਦਾਤਰ ਜਿਹੜੇ ਸਾਡੇ ਭਰਾ, ਉਹਨਾਂ ਦੀਆਂ ਛੋਟੀਆਂ ਦੁਕਾਨਾਂ ਬਣ ਗਈਆਂ, ਦੁਕਾਨਾਂ ਦੇ ਨਾਲ ਆਈਡੀ ਐਡ ਕੀਤੀ ਆ। ਇੱਕ ਕੱਲਾ ਆਟੋਨੋਮੋ, ਕੱਲਾ ਸੈਲਫ EMPLOYE ਤੇ ਕੱਲੇ ਟੈਕਸ ਤੇ ਇੱਕ ਆਈਡੀ ਨਹੀਂ ਬਣਾਈ, ਕੱਲੀ ਗਵਰਨਮੈਂਟ ਦਾ ਟੈਕਸ ਦੇਣ ਦੀ। ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਮੈਂ ਕੀ ਆ ਨਾ, ਪੁਰਾਣੇ ਬੰਦੇ ਸਮਝਦੇ, ਉਹਨਾਂ ਨੇ ਆਪਦੀਆਂ ਦੁਕਾਨਾਂ ਦੇ ਨਾਂ ਤੇ ਅਕਾਊਂਟ ਬਣਾਏ ਆ। ਤੇ ਕੀਤਾ ਕਿਉਂ ਇਹਨਾਂ ਨੇ, ਇਹ ਵੀ ਗੱਲ ਸੁਣਦੇ ਜਾਓ, ਕਿਉਂਕਿ ਇੱਥੇ ਜਿਹੜੀਆਂ ਆਈਡੀਆਂ ਬੜੇ ਟਾਈਮ ਤੋਂ, ਪੁਰਾਣੇ ਸਮੇਂ ਤੋਂ ਚੱਲੀ ਜਾਂਦੀਆਂ ਸੀ, ਜਿਹੜੀਆਂ ਆਈਡੀਆਂ ਚੱਲਦੀਆਂ ਉਹ ਬੰਦੇ ਇੱਥੇ ਹੈ ਨਹੀਂਗੇ, ਕਿਉਂਕਿ ਉਹ ਬੰਦਾ ਕੋਈ ਅਮਰੀਕਾ ਚਲਾ ਗਿਆ, ਕੋਈ ਕੈਨੇਡਾ ਚਲਾ ਗਿਆ, ਕੋਈ ਇੰਡੀਆ ਚਲਾ ਗਿਆ, ਉਹਨਾਂ ਦੀਆਂ ਆਈਡੀਆਂ ਇੱਥੇ ਉਹ ਹੈ ਨਹੀਂ ਗੀਆਂ। ਸੌਰੀ, ਆਈਡੀਆਂ ਚੱਲੀ ਜਾਂਦੀਆਂ, ਬੰਦੇ ਹੈ ਨਹੀਂਗੇ। ਤੇ ਇਹਦੇ ਵਿੱਚ ਗਵਰਨਮੈਂਟ ਨੂੰ ਟੈਕਸ ਨਹੀਂ ਜਾਂਦਾ ਸੀਗਾ। ਉਹ ਬੰਦਿਆਂ ਨੇ ਅਕਾਊਂਟ ਚਲਾਏ ਸੀ ਤੇ Glovo ਨੇ ਕੋਈ ਉਹਨਾਂ ਦੀ ਪੁੱਛ ਪੜਤਾਲ ਨਹੀਂ ਕੀਤੀ, ਅਕਾਊਂਟ ਉਹਨਾਂ ਦੇ ਰਨ ਕਰਦੇ ਰਹੇ ਤੇ ਬਟ ਬੰਦੇ ਇੱਥੇ ਹੈ ਨਹੀਂ ਸੀਗੇ। ਇਹ ਮੁਸ਼ਕਲ ਬਣੀ ਹੈ ਤੇ ਤਾਂ ਗਵਰਨਮੈਂਟ ਨੇ ਐਕਸ਼ਨ ਲਿਆ, ਤਾਂ ਕਰਕੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਕੰਟਰੈਕਟ ਤੇ ਕਰ ਦਿਓ। ਹੁਣ ਰੀਫਰੈਸ਼ ਕਰਨੇ, ਕੰਟਰੈਕਟ ਤੇ ਕਰਨੇ, ਕੰਟਰੈਕਟ ਤੇ ਉਹੀ ਬੰਦਾ ਕਰਾ ਸਕਦਾ ਜਿਹੜਾ ਇੱਥੇ ਪ੍ਰੈਜ਼ੈਂਟ ਹੋਊਗਾ। ਜਿਹੜਾ ਬੰਦਾ ਇੱਥੇ ਹੈ ਨਹੀਂ, ਉਹ ਦੱਸੋ ਕਿਵੇਂ ਕਰਾ ਲੂਗਾ? ਇਸ ਲਈ ਉਹਨਾਂ ਨੇ ਤਾਂ ਚੇਂਜ ਕੀਤਾ ਵੀ ਇਹ ਸਾਰਾ ਲਾ ਕਿਉਂਕਿ ਦੁਬਾਰਾ ਤੋਂ ਰੀਨਿਊ ਕੀਤੇ ਜਾਣ ਤੇ ਪਤਾ ਲੱਗੇ ਕਿਹੜੇ ਬੰਦੇ ਇੱਥੇ ਹੈਗੇ। ਤੇ ਇਹਦੇ ਵਿੱਚੋਂ ਹੱਦੋਂ ਜ਼ਿਆਦਾ ਨੁਕਸਾਨ ਸਾਡੇ ਨਵੇਂ ਬੰਦਿਆਂ ਦਾ ਹੋਣਾ, ਪੁਰਾਣਿਆਂ ਦਾ ਤਾਂ ਚਲੋ ਕੀ ਹੋਣਾ, ਪੁਰਾਣੇ ਬੰਦਿਆਂ ਨੇ ਤਾਂ ਖਾ ਪਕਾ ਲਿਆ, ਆਪਦੇ ਪੈਸੇ ਇਕੱਠੇ ਕਰ ਲਏ ਆ। ਜਿਹੜੇ ਬੰਦੇ ਅੱਜ ਕਰਜ਼ਾ ਚੱਕ ਕੇ ਆਏ, ਜਿਨ੍ਹਾਂ ਕੋਲ ਅਕਾਊਂਟ ਸੀ, ਜਿਹੜੇ ਬੰਦੇ ਸਾਲ 6 ਮਹੀਨਿਆਂ ਦੇ ਇਸ ਕੰਮ 'ਚ ਲੱਗੇ ਆ, ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ। ਜਿਹੜੇ ਬੰਦੇ ਇੱਥੇ ਆਉਣਗੇ ਉਹਨਾਂ ਦਾ ਉਦੋਂ ਵੱਡਾ ਨੁਕਸਾਨ ਆ। ਇਹ ਈਮੇਲ ਆਈ ਆ, ਈਮੇਲ ਤੇ ਉਹਨਾਂ ਨੇ ਦੱਸਿਆ ਵੀ ਇਹ ਅਸੀਂ ਉਹਦੇ ਵਿੱਚ ਚੇਂਜ ਕਰਾਂਗੇ, ਕੰਟਰੈਕਟ ਵਾਲੇ ਪਾਸੇ ਇਸ ਨੂੰ ਚੇਂਜ ਕਰਾਂਗੇ। 15,000 ਬੰਦਾ ਜਿਹੜਾ ਇਹਨਾਂ ਨੇ ਐਡ ਕਰਨਾ ਕੰਟਰੈਕਟ ਤੇ, ਉਦੋਂ ਮੁੜ ਕੇ ਜਿਹੜੇ ਬਾਕੀ ਰਹਿ ਜਾਣਗੇ ਉਹਨਾਂ ਦੀ ਸੈਟਿੰਗ ਦੇਖੋ ਕੀ ਕਰਦੇ ਆ। ਫਸਟ ਪਹਿਲਾਂ ਜਿਹੜੇ ਆਟੋਨੋਮੋ ਤੇ ਚੱਲਦੇ ਪਏ ਆ, ਜਿਹੜੇ ਸੈਲਫ EMPLOYE ਚੱਲਦੇ ਪਏ ਆ, ਉਹਨੂੰ ਨੌਕਰੀ ਤੇ ਕਰ ਦੇਣਗੇ, ਜੌਬ ਤੇ ਕਰ ਦੇਣਗੇ ਕਿਸੇ ਦੇ ਅੰਡਰ। ਉਹ ਸਿਰਫ ਨੂੰ ਫਿਕਸ ਤਨਖਾਹ ਮਿਲਿਆ ਕਰੂਗੀ। ਤਨਖਾਹ ਤੋਂ ਬਾਅਦ ਉਹ ਕੰਮ ਨਹੀਂ ਕਰ ਸਕਦੇ, ਓਨਾ ਹੀ ਕੰਮ ਕਰਨਗੇ ਜਿਹੜਾ ਹੁਣ ਸੈਲਫ EMPLOYE ਦਾ ਕੰਮ ਚੱਲਦਾ ਸੀ ਆਟੋਨੋਮੋ ਦਾ, ਇਹਦੇ ਤੇ ਜਿੰਨਾ ਜੀ ਕਰਦਾ ਉਹ ਕੰਮ ਕਰਦੇ ਸੀ। ਇਹ ਬੜਾ ਵੱਡਾ ਉਹਨਾਂ ਦਾ ਨੁਕਸਾਨ ਹੋਣਾ। ਤੇ ਦੇਖੋ, ਬਾਬਾ ਨਾਨਕ ਰੱਖੇ ਚੜ੍ਹਦੀ ਕਲਾ, ਤੁਸੀਂ ਖੁਸ਼ ਰਹੋ, ਵਸਦੇ ਰਹੋ। ਤੁਹਾਡੀ ਉਮੀਦ ਆ ਵੀ ਤੁਹਾਡੇ ਰਾਹ ਹੋਰ ਖੁੱਲ ਜਾਣਗੇ ਤੇ ਤੁਸੀਂ ਖੁਸ਼ ਰਹੋਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜੇਕਰ ਵੀਡੀਓ ਚੰਗੀ ਲੱਗੀ ਹੈ, ਵੈਲ ਐਂਡ ਗੁੱਡ ਆ, ਤੇ ਨਹੀਂ ਮੇਰੇ ਅੱਗੇ ਕਿਸੇ ਭੈਣ ਭਰਾ ਨੂੰ ਸ਼ੇਅਰ ਕਰ ਦਿਓ। Thank you, ਧੰਨਵਾਦ, ਮਿਲਦੇ ਆ ਨਵੀਂ ਵੀਡੀਓ ਵਿੱਚ।